ਲਹਿੰਦੇ ਪੰਜਾਬ ਦਾ ਵਧਿਆ ਹੋਇਆ। ਸਾਹਮਣੇ ਚਾਰ ਤੇ ਚਾਰਾਂ ਦੇ ਵਿੱਚੋਂ ਗੁਰਵਿੰਦਰ ਘਾਂਗੇ ਵਾਲਾ। ਨੰਬਰ ਲਹਿੰਦੇ ਪੰਜਾਬ ਦਾ, ਬੋਲ ਵੱਡੇ ਬਾਈ ਦੇ।
ਲਓ ਅਗਲੀ ਕਬੱਡੀ ਅੰਬੇ ਦੀ, ਸੁਰ ਸਿੰਘੀਆ ਫੇਰ ਅਗਲੀ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਫੇਰ ਅੱਗੇ ਵੱਲ ਵਧ ਗਿਆ। ਕੈਮਰੇ ਫੋਕਸ ਨੇ, ਚੌਂ ਦੇ ਵਿੱਚੋਂ ਦੇਖਦੇ ਆ ਵੀ ਸ਼ੌਕਤ ਅਲੀ, ਪਰ ਫੇਰ ਅੰਬਾ ਇਸ ਸਮੇਂ ਮਾਝਾ ਐਕਸਪ੍ਰੈਸ। ਇੰਦਰ ਬਾਈ ਬਿਲਕੁਲ ਕਲੋਜ਼ ਸ਼ਾਟ ਲੈਣਾ ਹੈ। ਇਹ ਲੱਗਦਾ ਵੀ 50, ਗੱਲ ਇਸ ਸਮੇਂ ਵੱਖਰੀ ਹੈ। ਇੱਧਰ ਦੇਖਦੇ ਆ ਵੀ ਅੱਜ ਸਿਰੇ ਦੀ ਟੱਕਰ ਹੈ। ਇੱਧਰ ਹੈਪੀ ਬਾਈ ਨਾਲ ਪ੍ਰਦੀਪ ਟਹਿਣਾ, 365 ਨੇ ਵੱਖਰੇ ਇਤਿਹਾਸ ਬਣਾਏ ਆ। ਲਓ ਫੇਰ ਸਾਡੇ ਵਾਲਾ ਵੱਲੋਂ ਦੂਜੀ ਕਬੱਡੀ 500 ਦੀ। ਵਾਹ ਵਾਹ, ਖੇਡ ਕਬੱਡੀ ਹੈ। ਦਲਜੀਤ ਸਿੰਘ ਜੀ ਵਿਰਕ ਸਾਹਿਬ, ਵਾਸੀ ਸਾਹਿਬ, ਮੁਬਾਰਕਬਾਦ ਹੈ। ਇਹ ਅੱਜ ਦਾ ਖੇਡ ਜਿਹੜਾ ਕੱਪ ਹੈ ਸਫਲ ਹੈ, ਅਗਲੇ ਸਾਲ ਤੀਜੇ ਸਾਲ ਦੇ ਵਿੱਚ ਜਿਹੜਾ ਪੁੱਜੇਗਾ। ਜਸਵਿੰਦਰ ਸਿੰਘ ਜੀ ਨਾਗਰਾ ਪਾਕਿਸਤਾਨ ਦੀ ਸਾਰੀ ਟੀਮ ਦੇ ਲਈ 550 ਡਾਲਰ ਜਿਹੜਾ ਪੁੱਜਿਆ। ਅਮਨ ਬਾਈ, ਪੈਸੇ ਹੀ ਆਏਂ ਡਿੱਗੀ ਜਾਂਦੇ ਆ ਵੀ ATM machine ਵੀ ਲੱਗਦਾ ਹੈਕ ਹੋ ਗਈ ਹੈ। ਇਧਰ ਲੱਕੀ ਸਾਬਰਾ ਦੇਖਦਾ, ਅਮਰੀਕਾ ਵਾਲਿਓ ਇਦਾਂ ਦਾ ਕੁਝ
ਸਾਹਮਣੇ ਕਹਿੰਦੇ ਕਬੱਡੀ ਖੇਡ ਮੈਦਾਨ ਦੇ ਅੰਦਰ ਬਲਾਲ ਢਿੱਲੋਂ ਪਾਉਣ ਦੇ ਲਈ ਫੇਰ ਵਾਧਾ ਹੋਇਆ। ਉਧਰ ਖੇਡ ਮੈਦਾਨ ਦੇ ਅੰਦਰ ਚਾਰ ਜਾਫੀ ਤਿਆਰ ਨਿਊਜ਼ੀਲੈਂਡ ਦੀ ਟੀਮ ਦੇ। ਹਊ ਬੱਲੇ ਬੱਲੇ ਖੇਡ ਮੈਦਾਨ ਦੇ ਅੰਦਰ ਚਾਰਾਂ ਦੇ ਵਿੱਚੋਂ ਦੁੱਗਾਂ ਵਾਲਾ, ਦੁੱਗਾਂ ਵਾਲਾ, ਦੁੱਗਾਂ ਵਾਲਾ। ਪਰ ਬਲਾਲ ਢਿੱਲੋਂ ਲਹਿੰਦੇ ਪੰਜਾਬ ਦਾ ਨੰਬਰ ਆਪਣੀ ਟੀਮ ਦੇ ਲਈ। ਅੰਬਾ ਕਹਿੰਦੇ ਸੁਰ ਸਿੰਘ ਦਾ ਖੇਡ ਮੈਦਾਨ ਦੇ ਅੰਦਰ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਅੰਬਾ ਕਹਿੰਦੇ ਸੁਰ ਸਿੰਘ ਦਾ, ਆਓ ਸਾਹਮਣੇ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਕੀਤੀ ਹੋਈ ਟਰਾਈ, ਨੰਬਰ ਅੰਬਾ ਆਪਣੀ ਟੀਮ ਦੇ ਲਈ ਜੋੜਦਾ ਹੋਇਆ।
ਅੰਬੇ ਨੇ ਆਪਣੀ ਟੀਮ ਦੇ ਲਈ ਨੰਬਰ ਜੋੜ ਲਿਆ। ਮਾਰ ਮਾਰ ਡੰਡ ਛਾਤੀ ਪਈ ਗੁੰਦੀ ਆ, ਤਾਂ ਹੀ ਗੱਭਰੂ ਦੀ ਚਰਚਾ ਪਿੰਡ ਪਿੰਡ ਹੁੰਦੀ ਐ। ਚੜ੍ਹੀ ਐ ਜਵਾਨੀ ਨਾ ਕਿਸੇ ਗੱਲ ਦਾ ਗਰੂਰ ਐ। ਓਮੀ ਮਾਝੇ ਵਾਲਾ ਜੱਟ ਤਾਂ ਹੀ ਕੌਡੀ 'ਚ ਮਸ਼ਹੂਰ ਐ, ਕਬੱਡੀ 'ਚ ਮਸ਼ਹੂਰ ਐ।
ਕੌਡੀ 'ਚ ਮਸ਼ਹੂਰ ਐ। ਆਓ ਸਾਹਮਣੇ ਕਬੱਡੀ ਬਲਾਲ ਢਿੱਲੋਂ ਦੀ। ਉਹ ਕਹਿੰਦੇ ਸੀਚੇਵਾਲ ਦਾ ਪਿੰਦੂ ਟਰਾਈ ਕਰਦਾ ਹੈ। ਨੰਬਰ ਬਲਾਲ ਢਿੱਲੋਂ ਦਾ, ਕਬੱਡੀ ਅੰਬੇ ਦੀ। ਦੂਜਾ ਸੈਮੀ ਜਿਹੜੀ ਜਿੱਤ ਗਈ ਫਾਈਨਲ ਦੇ ਵਿੱਚ, ਗੱਲਾਂ ਕਰਾਵੇਗੀ ਫਾਈਨਲ ਦੇ ਵਿੱਚ। ਸੁਪਰੀਮ ਸੋਸਾਇਟੀ ਨਿਊਜ਼ੀਲੈਂਡ ਦਾ, ਕਬੱਡੀ ਫੈਡਰੇਸ਼ਨ ਆਫ ਨਿਊਜ਼ੀਲੈਂਡ ਦਾ ਤੇ ਨਾਲ ਗੋਪੇ ਬੈਂਸ ਦਾ, ਬਬਲੂ ਕੁਰੂਕਸ਼ੇਤਰ ਦਾ, ਗੋਪੀ ਬੈਂਸ ਦਾ, ਗੋਪੀ ਹਕੀਮਪੁਰ ਦਾ ਵੱਡਾ ਧੰਨਵਾਦ ਹੈ। ਸਤਿਕਾਰਯੋਗ ਸ਼ਖਸੀਅਤਾਂ ਨੇ। ਉਹ ਸਾਹਮਣੇ ਕਬੱਡੀ ਕਹਿੰਦੇ ਕਲੀਮ ਵਾਲਾ ਜੱਟ ਖੇਡ ਮੈਦਾਨ ਦੇ ਅੰਦਰ ਪਾਉਣ ਦੇ ਲਈ ਵਾਧਾ ਹੋਇਆ।
ਰੇਡੀਓ ਸਾਡੇ ਵਾਲਾ ਵੱਲੋਂ, ਲਾਡੀ ਬਾਈ ਹੋਣਾਂ ਵੱਲੋਂ ਤੀਜੀ ਕਬੱਡੀ 500 ਦੀ ਆ ਗਈ। ਬਾਈ ਹੋਇਓ ਸਾਈਡ ਤੇ, ਬਾਈ ਹੋਇਓ ਸਾਈਡ ਤੇ। ਹਾਂ, ਇਹ ਯਾਦਾਂ ਰਹਿ ਜਾਣੀਆਂ, ਜਿਹਦੇ ਨੀਲ ਜਿਹਾ ਪੈ ਗਿਆ ਨਾ, ਕੇਸ ਮੱਖਣ ਜੀ ਯਾਦ ਰੱਖੂਗਾ ਵੀ ਦੂਜੇ ਕੱਪ ਤੇ ਪਿਆ ਸੀ। ਇਹ ਵੀ ਯਾਦਗਾਰੀ ਇਤਿਹਾਸ ਬਣ ਜਾਣਾ। ਮੱਖੀ ਫੇਰ ਆ ਗਿਆ।
ਓ ਮੱਖੀ ਦੀ ਕਬੱਡੀ, ਮੱਖੀ ਦੀ ਕਬੱਡੀ, ਰਾਣਾ ਲਈ ਸ਼ਾਨ ਖੇਡ ਮੈਦਾਨ ਦੇ ਅੰਦਰ। ਨਫੀਸ ਗੁੱਜਰ ਉਹ ਕਰਦਾ ਟਰਾਈ ਖੇਡ ਮੈਦਾਨ ਦੇ ਅੰਦਰ, ਪਰ ਨੰਬਰ ਮੱਖਣ ਮੱਖੀ ਦਾ। ਅੱਜ ਕਹਿੰਦੇ ਮੱਖੀ ਵੀ ਰੁਕਣ ਦੇ ਮੂਡ ਦੇ ਵਿੱਚ ਨਹੀਂ। ਛੋਟਾ ਦੁੱਲਾ ਆ ਗਿਆ, ਜੇ ਇੱਕ ਜੱਫਾ ਲੱਗ ਜੇ ਗੱਲਾਂ ਟਿਕਾਣੇ ਹੋ ਜਾਣ।
ਅਮਨ ਬਾਈ, ਜੁਝਾਰ ਸਿੰਘ ਜੀ ਹੋਣੀਂ ਆਖਦੇ ਆ ਵੀ, ਜੁਝਾਰ ਸਿੰਘ ਜੀ, ਪੁੰਨੂ ਮਜਾਰਾ ਹੁਣ ਤੋਂ
ਅੱਜ ਜਿੱਤ ਹਾਰ ਵਾਲੀਆਂ ਕਬੱਡੀਆਂ ਮੈਚ ਦੀਆਂ ਰਹਿ ਗਈਆਂ, ਜਿੱਤ ਹਾਰ ਵਾਲੀਆਂ। ਇਹਨਾਂ ਦੇ ਫੈਸਲੇ, ਫੈਸਲੇ, ਫੈਸਲੇ ਹੋ ਜਾਣੇ ਆ।
ਜੁਝਾਰ ਸਿੰਘ ਜੀ, ਪੁੰਨੂ ਮਜਾਰਾ ਵਾਲੇ ਕਹਿੰਦੇ ਵੀ ਨਿਊਜ਼ੀਲੈਂਡ ਦਾ ਹਰ ਜੱਫਾ ਹੁਣ ਤੋਂ $500 ਦਾ। ਮੌਸਮ ਬਲਾਲ ਢਿੱਲੋਂ ਦੀ ਸੀਚੇ ਵਾਲੀ ਆ, ਇੱਕ ਪਾਸੇ ਪਿੰਦੂ, ਉਹ ਸੀਚੇ ਵਾਲੀ ਆ ਕਰਦਾ ਦੋ ਹੱਥ, ਇੱਕ ਪਾਸੇ ਮੌਸਮ ਬਲਾਲ ਢਿੱਲੋਂ ਹੈ। ਉਧਰ ਉਸਤਾਦ ਜੀ ਮੱਖਣ ਅਲੀ ਜੀ, ਰੁਪਿੰਦਰ ਜਲਾਲ ਹੋਣਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ। ਉਹ ਵਾਕਈ ਸਵਾਦ ਹੈ ਤੇ ਜੈਕਾਰਾ ਲਾ ਦਿਓ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਹਲੇ ਫਾਈਨਲ ਰਹਿੰਦਾ, ਹਲੇ ਫਾਈਨਲ ਰਹਿੰਦਾ, ਹਲੇ।